ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਣੇ ਤਾਇਆ ਜੀ ਦੇ ਘਰੇ ਹੈਗਾ ਅਖੰਡ ਪਾਠ ਸਾਹਿਬ ਦਾ ਭੋਗ, ਤੇ ਹੁਣ ਚੱਲਦੇ ਆਪਾਂ ਭੋਗ ਤੇ। ਆਪਾਂ ਰੈਡੀ ਸ਼ੈਡੀ ਹੋ ਗਏ ਤੇ ਆਪਣੇ ਵਿਹੜੇ ਦੇ ਵਿੱਚ ਲੱਗੇ ਹੋਏ ਨੇ ਟੈਂਟ ਖਾਣ ਪੀਣ ਵਾਲੇ ਸਾਰੇ, ਤੇ ਕੰਮ ਹੋ ਚੱਲ ਪਿਆ। ਆਪਾਂ ਸਵੇਰ ਦੇ ਉੱਥੇ ਹੀ ਸੀ, ਪਹਿਲਾਂ ਚਾਹ ਪਾਣੀ ਫੜਨ ਤੇ ਡਿਊਟੀ ਸੀ ਆਪਣੀ, ਤੇ ਰਾਤ ਵੀ ਉੱਥੇ ਸੀਗੇ। ਰਾਤ ਢਾਈ ਵਜੇ ਘਰੇ ਆਏਗੇ। ਪਾਥੀਆਂ ਵਗੈਰਾ ਨੂੰ ਚਾਹ ਬਣਾਉਣ ਦੀ ਜ਼ਿੰਮੇਵਾਰੀ ਸੀਗੀ। ਤੇ ਹੁਣ ਚੱਲਦੇ ਆਪਾਂ ਦੁਬਾਰੇ ਭੋਗ ਦੇ ਉੱਤੇ, ਤਿਆਰ ਹੋ ਗਏ, ਤੇ ਮਿਲਦੇ ਹਾਂ ਉੱਥੇ ਜਾ ਕੇ, ਨਾਲੇ ਦਿਖਾਉਣਾ ਤੁਹਾਨੂੰ ਸਾਰੇ ਪਿੰਡ ਦੇ ਆਪਣੇ। ਲਓ ਜੀ, ਤੇ ਚੱਲਦੇ ਹਾਂ ਪਹਿਲਾਂ ਆਪਾਂ ਆਪਣੇ ਤਾਇਆ ਜੀ ਦੇ ਘਰੇ। ਉੱਥੇ ਮਹਾਰਾਜ ਦੀ ਸਰੂਪ ਨੇਗੇ, ਪਹਿਲਾਂ ਦਰਸ਼ਨ ਮੇਲੇ ਕਰਾਵਾਂਗੇ ਤੁਹਾਨੂੰ, ਫਿਰ ਦਿਖਾਵਾਂਗੇ ਸਾਰਾ।
ਸਾਹਿਬ ਗੁਣੀ ਨਿਧਾਨਾ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨ ਸਾਈ ਕੋ ਸੰਤੋ। ਮੈਂ ਹਰ ਹਰ ਨਾਮ ਕਰ ਸੋਈ, ਮੈਂ ਹਰ ਹਰ ਨਾਮ ਕਰ ਸੋਈ, ਜਿਉ ਭਾਵੈ ਤਿਉ ਰਾਖ ਮੇਰੇ ਸਾਹਿਬ, ਮੈਂ ਤੁਝ ਬਿਨ ਅਵਰ ਨ ਕੋਈ। ਹਾਂ, ਮੈਂ ਤੁਝ ਬਿਨ ਅਵਰ ਨ ਕੋਈ। ਹਰ ਨਿਮਾਣਿਆ ਮਾਣ ਨਿਭਾਏ, ਵਿੱਚੇ ਧਰਤੀ ਵਿੱਚੇ ਪਾਣੀ, ਵਿੱਚ ਕਾਸ ਅਗਨ ਤਰੀਜੈ। ਹਾਂ, ਵਿੱਚ ਕਾਸ ਅਗਨ ਤਰੀਜੈ।
ਪੱਖਰੀ ਸਿੰਘ ਇੱਕ ਤੈ ਥਾਇ ਰਾਖੇ, ਮਨ ਹਰ ਜਪ ਬ੍ਰਹਮ ਪਾ ਦੂਰ ਕੀਤੈ। ਮਨ ਹਰ ਜਪ ਬ੍ਰਹਮ ਪਾ ਦੂਰ ਕੀਤੈ। ਹਰ ਨਿਮਾਣਿਆ ਮਾਨ ਦਿਵਾਏ, ਹਰ ਨਿਮਾਣਿਆ ਮਾਨ ਦਿਵਾਏ, ਹਰ ਕੀ ਵਡਿਆਈ ਦੇਖੋ ਸੰਤੋ, ਹਰ ਕੀ ਵਡਿਆਈ ਦੇਖੋ ਸੰਤੋ, ਹਰ ਕੀ ਵਡਿਆਈ ਦੇਖੋ ਸੰਤੋ, ਹਰ ਕੀ ਵਡਿਆਈ ਦੇਖੋ ਸੰਤੋ।
ਇੱਧਰ ਆ ਗਏ ਜੀ ਆਪਣੇ ਹਲਵਾਈ ਸਾਹਿਬ ਰਾਮ ਸਿੰਘ ਜੀ।
ਜੋ ਧਰਤੀ ਚਰਨ ਤਲੇ ਤੇ ਉਪਰ
ਡੈਡੀ ਹੁਣੀ ਆਪਣੇ, ਚਾਚੇ ਹੁਣੀ ਸਾਰੇ, ਚਾਚੇ ਮਾਮੇ, ਗਗਨ ਬਾਈ ਜੀ। ਹੈਲੋ। ਆਪਣੇ ਤਾਇਆ ਜੀ। ਹੁਣ ਚੱਲਦੇ ਅੰਦਰ ਨੂੰ। ਇੱਧਰ ਵਾਲੀ ਸਾਈਡ ਹੈਗਾ ਆਪਣਾ, ਆਪਣੇ ਘਰੇ ਟੈਂਟ ਲੱਗੇ ਹੋਏ ਨੇ ਜਿਹੜੇ, ਇੱਧਰ ਉਹ ਸਾਈਡ ਆ ਗਈ। ਠੀਕ ਹੈ ਜੀ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਤਾਇਆ ਜੀ, ਹੋਰ ਠੀਕ ਹੋ? ਇਹ ਤਾਇਆ ਜੀ ਆਪਣੇ ਹਰੇਕ ਮਿਲਦੇ ਨੇ ਆਪਾਂ ਜਿੱਥੇ ਵੀ ਕੋਈ ਪ੍ਰੋਗਰਾਮ ਹੁੰਦਾ ਪਿੰਡ ਦਾ, ਤੇ ਸਾਰੇ ਪਿੰਡ ਦੇ ਆਪਣੇ ਚਾਚੇ ਤਾਏ ਆਪਣੇ। ਹੋਰ ਕੀ ਹਾਲ ਹੈ ਜੀ? ਸਤਿ ਸ੍ਰੀ ਅਕਾਲ ਜੀ।
ਮੇਰੇ ਕੋ ਸੰਤਾ ਤੇ ਗਵਨ ਗਵਨ
ਦੂਸਰੀ ਸਾਈਡ ਲੇਡੀਜ਼ ਦਾ ਆ ਗਿਆ ਟੈਂਟ।
ਕਹਿ ਕਹਿ ਗਾ ਤੂੰ ਸਾਹਿਬ
ਕੀ ਹਾਲ ਆ ਜੀ? ਚਾਹ ਪਾਣੀ ਪੀਓ।
ਤੂੰ ਸਾਹਿਬ।
ਮੇਰੇ ਦਾੜੀ ਚਿੱਟੇ ਵਾਲ ਨਾ, ਐ ਵੀ ਨਹੀਂ ਹੁੰਦਾ ਜ਼ਰੂਰੀ।
ਸੱਚਿਆ ਅਰਦਾਸ ਕਰਨ ਤੋਂ ਪਹਿਲਾਂ ਉਸ ਗੁਰਸਿੱਖ ਦੀ ਮਾਤਾ ਜੀ ਤੇ ਭਾਈ ਸਿੰਘ ਜੀ ਨੇ ਪੁੱਛਿਆ, ਕਹਿੰਦੇ, ਭਾਈ ਗੁਰਸਿੱਖੋ, ਘਰ ਵਿੱਚ ਔਲਾਦ ਨਹੀਂ? ਤੇ ਇਹ ਦੱਸਣਾ ਪਿਤਾ ਜੀ, ਹਲੇ ਤੱਕ ਕਿਰਪਾ ਨਹੀਂ ਹੋਈ। ਘਰ ਵਿੱਚ ਕੋਈ ਔਲਾਦ ਨਹੀਂ। ਤੇ ਇਤਿਹਾਸ ਲਿਖਦਾ, ਉਸ ਗੁਰੂ ਦੇ ਸਿੱਖ ਨੇ ਵਾਲਾ ਸੀ, ਨਿਤਨੇਮ ਵਾਲਾ ਸੀ, ਨੇਮ ਵਾਲਾ ਸੀ, ਖੜੇ ਹੋ ਕੇ ਅਰਦਾਸ ਕੀਤੀ, ਕਲਗੀਧਰ ਪਾਤਸ਼ਾਹ ਦੇ ਅੱਗੇ ਔਲਾਦ ਤੇ ਸਮਾਂ ਪਾ ਕੇ ਫਿਰ ਉਸ ਅਰਦਾਸ ਨੂੰ ਅਰਦਾਸ ਨੂੰ ਭਾਵਨਾ ਨੂੰ ਬਲ ਲੱਗੀ। ਸਤਿਗੁਰ ਹੋਏ ਦਇਆਲ ਤਾਂ ਸਭ ਦਾ ਪੂਰੀਐ, ਸਤਿਗੁਰ ਹੋਏ ਦਇਆਲ ਤਾਂ ਸਭ ਨੂੰ ਪੂਰੀਐ, ਸਤਿਗੁਰ ਹੋਏ ਦਇਆਲ ਤਾਂ ਦੁੱਖ ਨਾ ਜਾਪੀਐ। ਨਾਨਕ ਲਾਹਾ ਲੈ ਕਰ ਦਈਐ, ਸਾਚੀ ਸੱਚ ਮਤ ਤੇਰੀ, ਸਾਚੀ ਸੱਚ ਮਤ ਤੇਰੀ, ਸਾਚੀ ਸੱਚ ਮਤ ਤੇਰੀ। ਇੱਕ ਬੇਨੰਤੀ ਸਦੀਆਂ ਚੋਂ ਹੋਵੇ ਸਾਹਿਬ ਸੰਗੇ। ਆਓ ਛੇ ਪੌੜੀਆਂ ਸਾਹਿਬ ਦੀ ਯਾਦ ਕਰੀਏ, ਉਪਰੰਤ ਅਰਦਾਸ ਕਰੀਏ। ਰਾਮਕਲੀ ਮਹਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ, ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਸਭ ਦੂਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨਹੁ ਵਿਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲ। ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰੇ, ਹਰ ਨਾਮ ਤੇਰੇ ਸਭ ਕਿਛ ਹੈ, ਜਿਸ ਦੇਖੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਬਾਜੇ ਸ਼ਬਦ ਘਨੇਰੇ। ਕਹਿ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁਖਾਂ ਸਭ ਗਵਾਈਆਂ। ਘਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਵਿਟਹੁ, ਜਿਸ ਦੀਐ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰੋ। ਸਾਚਾ ਨਾਮ ਮੇਰਾ ਆਧਾਰ। ਪੰਜ ਸ਼ਬਦ ਜਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਘਰ ਧਾਰਿਆ। ਪੰਜ ਦੂਤ ਤੁਧ ਵਸ ਕੀਤੇ, ਆਪ ਮਾਰਿਆ। ਤੁਰ ਕਰਮ ਪਾਇਆ ਤੁਧ ਨਿਰਤਾ, ਸੇ ਨਾਮ ਹਰਿ ਕੈ ਲਾਗੇ। ਕਹਿ ਮੈਂ ਨਾਨਕ ਤੈ ਸੁਖ ਹੋਆ, ਤਿਨ ਕਰ ਅਨਹਦ ਵਾਜੇ। ਅਨੰਦ ਸੁਨੋ ਬਟ ਭਾਗਿਓ, ਸਗਲ ਮਨੋਰਥ ਪੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣੋ ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਧਾਰੀ ਦਾਇਆ, ਜੀ ਚੰਗਿਆਈਆਂ ਬੁਰਿਆਈਆਂ, ਵਾਜੈ ਦਰ ਮੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ।
ਪ੍ਰਭ ਆਪੇ ਪੈਜ ਰਖਾਈ।
ਪਰਮ ਸਨਮਾਨ ਸਤਿਕਾਰਯੋਗ
ਲਓ ਜੀ, ਤੇ ਭੋਗ ਪੈ ਗਿਆ ਤੇ ਹੁਣ ਆਪਾਂ ਹੈ ਬੈਠੇ ਹਲਵਾਈ ਕੋਲੇ ਤੇ ਬਾਈ ਲੱਗਾ ਹੋਇਆ ਜਲੇਬੀਆਂ ਕੱਢਣ।
ਗੁਰੂ ਪਿਆਰੀ ਸਾਧ ਸੰਗਤ ਜੀਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਰਪਾ ਕੀਤੀ। ਸਤਿਕਾਰਯੋਗ ਸਰਦਾਰ ਕਰਮ ਸਿੰਘ ਜੀ ਤਥਾ ਸਮੁੱਚੇ ਪਰਿਵਾਰ ਵੱਲੋਂ ਬੱਚੇ ਦੀ ਜਨਮ ਦਿਨ ਦੀ ਖੁਸ਼ੀ ਨੂੰ ਮੁੱਖ ਰੱਖ ਕੇ ਪਾਵਨ ਬਾਣੀ ਦੇ ਸ੍ਰੀ ਅਖੰਡ ਪਾਠ ਸਾਹਿਬ ਘਰ ਵਿਖੇ ਆਰੰਭ ਕਰਵਾਉਣੇ ਕੀਤੇ।
ਨਾ ਮੇਨ ਤਾਂ ਆਹ ਬੰਦਾ ਗਾ ਰਾਮ ਸਿੰਘ ਜੀ।
ਇਸ ਵੇਲੇ ਸਮੁੱਚੀ ਸਮਾਪਤੀ ਹੋ ਚੁੱਕੀ ਹੈ। ਸੋ ਜਿੰਨੀਆਂ ਵੀ ਸੰਗਤਾਂ ਭਾਈ ਗੁਰੂ ਹਜ਼ੂਰੀ ਅੰਦਰ ਦਰਬਾਰ ਦੇ ਗ੍ਰਹਿ ਵਿਖੇ ਪਹੁੰਚੇ ਸਾਰਿਆਂ ਦਾ ਪਰਿਵਾਰ ਵੱਲੋਂ ਧੰਨਵਾਦ ਹੈ।
ਕਿਵੇਂ?
ਕੋਟਾਨ ਕੋਟ ਸ਼ੁਕਰਾਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ।
ਲੈ ਲੈ,
ਸੋ ਹੁਣ ਬੇਨਤੀ ਹੈ, ਪਹਿਲਾਂ ਪਾਵਨ ਪਵਿੱਤਰ ਦੇਗ ਵਰਤੇਗੀ, ਉਸ ਤੋਂ ਉਪਰੰਤ ਭਾਈ ਜਿਨ੍ਹਾਂ ਨੇ ਵੀ ਹਲੇ ਤੱਕ ਗੁਰੂ ਕਾ ਲੰਗਰ ਨਹੀਂ ਛਕਿਆ, ਸਭਨਾਂ ਨੂੰ ਬੇਨਤੀ ਹੈ ਲੋੜ ਅਨੁਸਾਰ ਲੰਗਰ ਪ੍ਰਸ਼ਾਦਾ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ।
ਹੈਪੀ ਲੋਹੜੀ ਵਾਲਾ। ਛਕੋ ਜੀ ਗਰਮ ਗਰਮ ਜਲੇਬੀ। ਆਹਾ ਹਾ ਹਾ ਹਾ,
ਇਹ ਆ ਸਾਡਾ ਹਲਵਾਈ, ਕਹਿੰਦਾ ਹੈਪੀ ਲੋਹੜੀ ਵਾਲਾ।
ਜਿੰਨੀਆਂ ਵੀ ਸੰਗਤਾਂ ਭਾਈ ਗੁਰੂ ਦਰਬਾਰ ਦੇ ਘਰ ਵਿਖੇ ਪਹੁੰਚੀਆਂ, ਸਾਰਿਆਂ ਦਾ ਧੰਨਵਾਦ ਹੈ।
ਹੈਪੀ ਲੋਹੜੀ ਵਾਲਾ।
ਸੋ ਹੁਣ ਪਾਵਨ ਪਵਿੱਤਰ ਦੇਗ ਵਰਤ ਰਹੀ ਹੈ। ਉਸ ਤੋਂ ਬਾਅਦ ਭਾਈ ਜਿਨ੍ਹਾਂ ਨੇ ਵੀ ਹਲੇ ਤੱਕ ਲੰਗਰ ਪ੍ਰਸ਼ਾਦਾ ਨਹੀਂ ਛਕਿਆ, ਸਾਰੀ ਸੰਗਤ ਨੂੰ ਬੇਨਤੀ ਹੈ ਲੰਗਰ ਪ੍ਰਸ਼ਾਦਾ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ।